ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਕੋਲ ਜੋ ਮੀਡੀਏ ਵਾਲੇ ਵੀਰ ਪਹੁੰਚ ਕਰਕੇ ਅੱਡਾ ਬੋਝਾ ਵਿੱਚ ਆਏ ਨੇ, ਪਹਿਲਾਂ ਤਾਂ ਉਹਨਾਂ ਨੂੰ ਅਸੀਂ ਜੀ ਆਇਆਂ ਕਹਿੰਦੇ ਜੀ, ਉਹਨਾਂ ਦੇ ਆਉਣ ਤੇ ਉਹਨਾਂ ਦਾ ਧੰਨਵਾਦ ਕਰਦੇ ਹਾਂ। ਸਭ ਤੋਂ ਵੱਡਾ ਧੰਨਵਾਦ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਧੰਨ ਧੰਨ ਸ੍ਰੀ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਕਰਦੇ ਹਾਂ। ਸੱਚੇ ਪਾਤਸ਼ਾਹ ਨੇ ਸਾਨੂੰ ਪੰਜਾਬ ਦੀ ਧਰਤੀ ਤੇ ਜਨਮ ਦੇ ਕੇ ਸਾਡੇ ਬਹੁਤ ਵੱਡੇ ਭਾਗ ਆ ਜੀ। ਅਸੀਂ ਤੁਸੀਂ ਵੇਖੋ ਵੀ ਅਸੀਂ ਕਿਤੇ ਬਿਹਾਰ, ਚਲੋ ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਅਸੀਂ ਦੂਸਰੀਆਂ ਸਟੇਟਾਂ 'ਚ ਚਲੇ ਜਾਈਏ, ਤੁਸੀਂ ਖਾਲਸੇ ਦਾ ਜਾਹੋ ਜਲਾਲ ਜਦੋਂ ਦੇਖਦੇ, ਮੁੱਖ ਤੇ ਦਾੜਾ, ਸਿਰ ਤੇ ਦਸਤਾਰਾਂ, ਤੇ ਇੱਕ ਵੱਖਰੀ ਪਹਿਚਾਣ ਆ। ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਹੋਲਾ ਮਹੱਲਾ ਇੱਕ ਸਾਨੂੰ ਜਾਹੋ ਜਲਾਲ ਦਾ ਪ੍ਰਤੀਕ ਆ, ਜੋ ਪਿੱਛੇ ਸਿੰਘਾਂ ਨੂੰ ਹੋਲਾ ਮਹੱਲਾ ਖਿਡਾ ਕੇ ਯਾਦ ਤਾਜ਼ਾ ਕਰਦੇ ਸੀ, ਜੰਗ ਯੁੱਧ ਲੜਨ ਵਾਸਤੇ ਤਿਆਰ ਕਰਦੇ ਸੀ। ਖਾਲਸੇ ਨੇ ਸਾਡੇ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਪੂਰਾ ਪਰਿਵਾਰ ਆਪਣਾ ਵਾਰ ਕੇ ਬਹੁਤ ਵੱਡਾ ਪਰਉਪਕਾਰ ਕੀਤਾ ਵਾ। ਸੋ ਅਸੀਂ ਵੀ ਇੱਕ ਨਿਮਾਣਾ ਜਿਹਾ ਯਤਨ ਸਾਡਾ ਵੀ ਗੁਰੂ ਸਾਹਿਬ ਨੂੰ ਯਾਦ ਕਰਕੇ ਅਸੀਂ ਕੁਛ ਨਾ ਕੁਛ ਆਪਣਾ ਹਿੱਸਾ ਯੋਗਦਾਨ ਪਾ ਸਕੀਏ। ਆਈ ਸੰਗਤ ਦੇ ਵਾਸਤੇ ਅੱਡਾ ਬੋਝਾ, ਵੱਡਾ ਬੋਝਾ, ਨਿੱਕੇ ਬੋਝੇ, ਟਕਾਪੁਰ, ਗੰਡੇ ਕੇ ਚੋਣੇ, ਹੋਰ ਇਲਾਕੇ ਦੀਆਂ ਸੰਗਤਾਂ ਨੇ ਰਲ ਮਿਲ ਕੇ ਲੰਗਰ ਲਾਇਆ ਜੀ। ਅਸੀਂ ਆਉਣ ਵਾਲੇ ਸਮੇਂ 'ਚ ਕਹਿੰਦੇ ਵੀ ਜੇ ਜੋ ਲੰਗਰ ਹੈ ਹੋਰ ਚੜ੍ਹਦੀ ਕਲਾ ਵੱਲ ਜਾਵੇ, ਤੇ ਗੁਰੂ ਸਾਹਿਬ ਦਾ ਤਾਂ ਅਸੀਂ ਧੰਨਵਾਦ ਕਰ ਹੀ ਨਹੀਂ ਸਕਦੇ, ਕਿਉਂਕਿ ਜਿਹਨੇ ਪੰਜਾਬ ਦੀ ਧਰਤੀ ਤੇ ਜਨਮ ਲਿਆ ਉਹਦੇ ਸਮਝੋ ਵੀ ਪੂਰਬਲੇ ਕਰਮ ਕੋਈ ਬਹੁਤ ਵੱਡੇ ਆ।
ਵੇਖੋ, ਗੁਰੂ ਸਾਹਿਬ ਇਕੱਲੇ ਸਿੱਖਾਂ ਦੇ ਗੁਰੂ ਨਹੀਂ ਸੀ। ਉਹਨਾਂ ਨੇ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਦੇ ਵੇਲੇ ਮਹਾਰਾਜ ਦੀ ਛੋਟੀ ਉਮਰ ਸੀ, ਉਹਨਾਂ ਨੇ ਆ ਕੇ ਪੁਕਾਰ ਕੀਤੀ ਵੀ ਸਾਡੇ ਧਰਮ ਨੂੰ ਖਤਰਾ ਵਾ। ਤੇ ਗੁਰੂ ਸਾਹਿਬ ਨੇ ਫਿਰ ਜਦੋਂ ਕਿਹਾ ਵੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਾਲ ਗੱਲ ਕੀਤੀ, ਉਹਨਾਂ ਕਿਹਾ ਵੀ ਤੁਹਾਡੇ ਤੋਂ ਵੱਡਾ ਕੌਣ ਹੋ ਸਕਦਾ? ਫਿਰ ਵੇਖੋ ਵੀ ਕਿਸੇ ਦਾ ਧਰਮ ਬਚਾਉਣਾ, ਧਰਮ ਬਚਾ ਕੇ ਫਿਰ ਉਹਦੀ ਰੱਖਿਆ ਕਰਨੀ, ਸੀ ਨਹੀਂ ਕਰਨੀ, ਆਪਣੇ ਨਾਲ ਦੇ ਸਿੰਘਾਂ ਨੂੰ ਪਿੰਜਰਿਆਂ ਵਿੱਚ ਬੰਦ ਆਪ ਹੋ ਜਾਣਾ, ਆਰੇ ਨਾਲ ਕੱਟੇ ਜਾਣੇ, ਬੰਦ-ਬੰਦ ਕੱਟੇ ਜਾਣੇ, ਇਹ ਗੁਰੂ ਸਾਹਿਬ ਦੇ ਹਿੱਸੇ ਹੀ ਆਇਆ। ਗੁਰੂ ਸਾਹਿਬ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਤੱਕ ਪੂਰੀ ਲੁਕਾਈ ਦੀ ਉਹਨਾਂ ਨੇ ਰੱਖਿਆ ਕੀਤੀ ਆ। ਅੱਜ ਵੀ ਹੁਣ ਦੇ ਮੌਜੂਦਾ ਸਮੇਂ ਵਿੱਚ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸਾਰੀ ਲੁਕਾਈ ਨੂੰ ਸਾਡੇ ਗੁਰੂ ਨੇ, ਜਗ ਦੀ ਜੋਤ ਗੁਰੂ ਨੇ, ਉਹ ਪੂਰੀ ਲੁਕਾਈ ਨੂੰ ਹੀ ਬਚਾ ਰਹੇ ਨੇ। ਸਾਡਾ ਕੋਈ ਹੋਰ ਸਹਾਰਾ ਨਹੀਂ। ਇਸ ਧਰਤੀ ਤੇ ਜਿੰਨੇ ਮਰਜ਼ੀ ਲੋਕ ਪਖੰਡ ਕਰਦੇ ਨੇ, ਪਖੰਡ ਦਾ ਬੋਲਬਾਲਾ ਵਾ, ਪਰ ਨਹੀਂ, ਸੱਚ ਸੱਚ ਵਾ। ਗੁਰੂ ਸਾਹਿਬ ਨੇ ਕਿਰਪਾ ਕੀਤੀ, ਸਾਡੇ ਕੋਲ ਨਿਮਾਣਾ ਜਿਹਾ ਯਤਨ ਸਾਡਾ, ਅਸੀਂ ਆਇਆਂ ਦਾ ਤੁਹਾਡਾ ਜੀ ਆਇਆਂ ਕਰਦੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੀ?
ਹਾਂਜੀ,
ਨੌਜਵਾਨ
ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ?
ਨੌਜਵਾਨ ਪੀੜ੍ਹੀ ਨੂੰ ਮੈਸੇਜ ਇਹੋ ਹੀ ਆ ਵੀ ਗੁਰੂ ਸਾਹਿਬ ਤੋਂ ਸੇਧ ਲੈਣ, ਜਿੱਦਾਂ ਦਾ ਸਾਨੂੰ ਉਹਨਾਂ ਨੇ ਬਣਾਇਆ ਸੀ ਉਦਾਂ ਦੇ ਬਣੀਏ, ਕਿਉਂਕਿ ਅਸੀਂ ਆਪਣਾ ਪਿਛੋਕੜ ਭੁੱਲਦੇ ਜਾ ਰਹੇ ਆ। ਅਸੀਂ ਆਪਣੇ ਸ਼ਹੀਦਾਂ ਦੇ ਪਾਏ ਪੂਰਨਿਆਂ ਤੇ ਚੱਲੀਏ, ਜਿੰਨੇ ਜੋਗੇ ਅਸੀਂ ਯੋਗਦਾਨ ਪਾਈਏ। ਤੇ ਨਸ਼ਿਆਂ ਤੋਂ, ਨਸ਼ੇ ਇਸ ਵੇਲੇ ਪੰਜਾਬ ਵਿੱਚ ਬਿਲਕੁਲ ਗਲਤਾਨ ਹੋ ਚੁੱਕਾ ਪੰਜਾਬ ਜੀ। ਅਸੀਂ ਸਰਕਾਰਾਂ ਨੂੰ ਵੀ ਇਹ ਬੇਨਤੀ ਕਰਦੇ ਆ ਵੀ ਕੋਈ ਵੀ ਸਰਕਾਰ ਆਉਂਦੀ ਆ, ਉਹ ਇਹ ਨਾ ਕਹੇ ਵੀ ਮੈਂ ਪੰਜ ਸਾਲ ਰਹਿਣਾ। ਜੇ ਵੇਖੋ ਪੰਜਾਬ ਦੇ ਵਿੱਚ ਬੰਦੇ ਰਹਿਣਗੇ ਤੇ ਵੋਟਾਂ ਲਓਗੇ ਤੁਸੀਂ। ਨਸ਼ਿਆਂ ਵਾਸਤੇ ਅਸੀਂ ਭਗਵੰਤ ਮਾਨ ਸਰਕਾਰ ਨੂੰ ਬੇਨਤੀ ਕਰਦੇ ਆ ਕਿ ਬਿਲਕੁਲ ਜੜੋਂ ਖਤਮ ਕਰਨੇ ਚਾਹੀਦੇ ਆ, ਮਾੜੇ ਅਨਸਰਾਂ ਨੂੰ ਨੱਥ ਪਾਉਣੀ ਚਾਹੀਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।